ਕਿ ਇੱਕ ਇੰਚ ਜ਼ਮੀਨ ਵੀ ਦਿੱਲੀਓਂ ਜਿਹੜੇ ਫ੍ਰੀ ਹੋ ਕੇ ਮੇਰੇ Punjab ਨੂੰ, Punjab ਦੇ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਨੇ। ਅਸਲ 'ਚ ਇਹ ਜਿਹੜੇ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ ਐਂਡ ਕੰਪਨੀ, ਅੱਛਾ, ਜਦੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਨੇ, ਕੋਰਟ 'ਚ ਜਿਹੜਾ ਉਹਦਾ ਹਸ਼ਰ ਹੋਇਆ, ਲੈਂਡ ਪੂਲਿੰਗ ਪਾਲਿਸੀ ਜ਼ਰੂਰ ਆਈ ਪਰ ਪਾਲਿਸੀ ਕੋਈ ਨਹੀਂ ਦੱਸ ਪਾਏ। ਅੱਛਾ, ਇਹ ਯਕੀਨ ਕੌਣ ਦਵਾਏਗਾ? ਕਿਆ ਮਾਨ ਸਾਹਿਬ ਅੱਜ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਘੋਸ਼ਣਾ ਕਰਨਗੇ ਕਿ ਕਿਸੇ ਹੋਰ ਤਰੀਕੇ ਨਾਲ ਇੱਕ ਇੰਚ ਜ਼ਮੀਨ ਵੀ ਕਿਸਾਨ ਦੀ ਅਸੀਂ ਨਹੀਂ ਲਵਾਂਗੇ, ਕੋਈ ਚੋਰ ਦਰਵਾਜ਼ਾ ਨਹੀਂ ਲੱਭਾਂਗੇ? ਮੈਂ ਦੋ ਤਿੰਨ ਲਾਈਨਾਂ 'ਚ ਹੀ ਆਪਣੀ ਗੱਲ ਕਹਿਣੀ ਹੈ ਕਿ ਕੱਲ Punjab ਜਿੱਤਿਆ ਹੈਗਾ, ਪੰਜਾਬੀਅਤ ਜਿੱਤੀ ਹੈ, Punjab ਦਾ ਕਿਸਾਨ ਤੇ Punjab ਦੇ ਮਜ਼ਦੂਰ ਦੀ ਬਹੁਤ ਵੱਡੀ ਜਿੱਤ ਹੋਈ ਹੈ। ਜਦ ਇਹ Land Pooling Policy ਆਈ, ਪਹਿਲੇ ਦਿਨ ਤੋਂ bjp ਨੇ ਆਪਣਾ ਇੱਕ ਸਪਸ਼ਟ ਸਟੈਂਡ ਲਿਆ ਕਿ ਇੱਕ ਇੰਚ ਜ਼ਮੀਨ ਵੀ ਦਿੱਲੀਓਂ ਜਿਹੜੇ ਫ੍ਰੀ ਹੋ ਕੇ ਮੇਰੇ Punjab ਨੂੰ, Punjab ਦੇ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਨੇ। ਅਸਲ 'ਚ ਇਹ ਜਿਹੜੇ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ ਐਂਡ ਕੰਪਨੀ, ਸਾਨੂੰ ਇਹ ਬੜੇ ਸਿੱਧੀ ਸਿੱਧੀ ਸਮਝ ਹੈ ਕਿ ਅੱਜ Punjab ਜਿਹੜਾ Punjab ਤੋਂ ਨਹੀਂ ਚੱਲ ਰਿਹਾ। Punjab ਦੇ ਸਭ ਡਿਪਾਰਟਮੈਂਟ ਦੇ ਉੱਤੇ ਤੁਸੀਂ ਨਜ਼ਰ ਮਾਰੋ, ਅੱਜ Punjab ਨੂੰ ਪੰਜਾਬੀ ਨਹੀਂ ਚਲਾ ਰਿਹਾ। ਇਹਨਾਂ ਨੇ ਦਿੱਲੀ ਤੋਂ ਹਰ ਜਗ੍ਹਾ ਬੰਦਾ ਬਿਠਾਇਆ ਹੋਇਆ ਔਰ ਇਹਨਾਂ ਦਾ ਇਹ ਜਦੋਂ ਦਿੱਲੀਓਂ ਵਿਹਲੇ ਹੋ ਗਏ, ਇਹਨਾਂ ਨੂੰ ਲੱਗਾ ਕਿ ਯਾਰ Punjab ਤੋਂ ਨਾ ਲੁੱਟ ਖਸੁੱਟ ਕਿੱਦਾਂ ਕੀਤੀ ਜਾ ਸਕਦੀ ਹੈ, ਉਹਦੇ ਲਈ ਇਹਨਾਂ ਨੇ Land Pooling Policy ਜਿਹੜੀ ਹੈ ਉਹ ਲਿਆਂਦੀ। ਅੱਛਾ, ਜਦੋਂ Land Pooling Policy ਲੈ ਕੇ ਆਏ ਨੇ, ਕੋਰਟ 'ਚ ਜਿਹੜਾ ਉਹਦਾ ਹਸ਼ਰ ਹੋਇਆ, Land Pooling Policy ਜ਼ਰੂਰ ਆਈ ਪਰ ਪਾਲਿਸੀ ਕੋਈ ਨਹੀਂ ਦੱਸ ਪਾਏ। ਇਹ ਅਨੇਕ ਗੱਲਾਂ ਔਰ bjp ਦਾ ਸਟੈਂਡ ਔਰ bjp ਨੇ ਬਲਾਕ ਲੈਵਲ ਤੋਂ ਲੈ ਕੇ ਤਹਿਸੀਲ ਲੈਵਲ ਔਰ ਜ਼ਿਲ੍ਹਾ ਲੈਵਲ ਤੱਕ ਜਿਸ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਔਰ bjp ਦੀ ਸਤਾਰਾਂ ਤਰੀਕ ਨੂੰ ਮਹਾਰਾਣੀ ਜੀ ਦੇ ਉੱਤੇ ਪਾਰਲੀਮੈਂਟ ਹਲਕੇ ਤੋਂ ਸਾਡੀ ਇਹ ਜ਼ਮੀਨ ਬਚਾਓ ਕਿਸਾਨ ਬਚਾਓ ਯਾਤਰਾ ਦਾ ਸ਼ੁਭਾਰੰਭ ਹੋਣ ਵਾਲਾ ਸੀ। ਇਹਨਾਂ ਸਾਰੀਆਂ ਗੱਲਾਂ ਦਾ ਪ੍ਰੈਸ਼ਰ ਪਿਆ ਉਹਨਾਂ ਤੇ ਔਰ ਲੇਕਿਨ ਸ਼ੰਕਾਵਾਂ ਵੀ ਅੱਜ ਵੀ ਮੇਰੀ ਤਾਂ ਕਮ ਸੇ ਕਮ ਬਣੀਆਂ ਹੋਈਆਂ, ਜਿੱਦਾਂ ਦੀ ਇਹਨਾਂ ਦੀ ਨੀਅਤ ਰਹੀ ਹੈ। ਇਹ ਚਾਰ ਲਾਈਨਾਂ ਦਾ ਨੋ ਨੋਟ ਕੱਢਣ ਨਾਲ ਗੱਲ ਨਹੀਂ ਬਣਦੀ। ਵੱਡੀ ਗੱਲ ਕੀ ਹੈ ਕਿ ਜਦੋਂ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰਨਾ ਸੀ ਤੇ ਸਾਹਮਣੇ ਕੌਣ ਆਇਆ ਸੀ?
ਦੱਸੋ ਯਾਰ, ਮੈਂ ਕਿਹਾ ਮੈਂ ਭੁੱਲ ਨਾ ਗਿਆ ਹਾਂ। ਮੁੱਖ ਮੰਤਰੀ ਆਏ? ਜਦੋਂ ਲੈਂਡ ਪੂਲਿੰਗ ਪਾਲਿਸੀ ਲੈਣੀ ਸੀ ਉਦੋਂ ਕੌਣ ਆਇਆ? ਮੁੱਖ ਮੰਤਰੀ ਆਏ। ਹੁਣ ਵਾਪਸ ਲੈਣੀ ਹੈ ਤੇ ਉਹ ਪ੍ਰਿੰਸੀਪਲ ਸੈਕਟਰੀ ਦਾ ਸਾਈਨ ਕਰਕੇ ਉਹ ਭੇਜਤੇ ਚਾਰ ਲਾਈਨਾਂ ਦਾ। ਨੋਟੀਫਿਕੇਸ਼ਨ ਕਦੋਂ ਹੋਏਗੀ, ਇਹਦੇ ਇਹਦੇ ਉੱਤੇ ਸਾਡੀ ਨਜ਼ਰ ਅੱਜ ਵੀ ਲੱਗੀ ਹੋਈ ਹੈ। ਅੱਛਾ, ਇਹ ਯਕੀਨ ਕੌਣ ਦਵਾਏਗਾ? ਕਿਆ ਮਾਨ ਸਾਹਿਬ ਅੱਜ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਘੋਸ਼ਣਾ ਕਰਨਗੇ ਕਿ ਕਿਸੇ ਹੋਰ ਤਰੀਕੇ ਨਾਲ ਇੱਕ ਇੰਚ ਜ਼ਮੀਨ ਵੀ ਕਿਸਾਨ ਦੀ ਅਸੀਂ ਨਹੀਂ ਲਵਾਂਗੇ, ਕੋਈ ਚੋਰ ਦਰਵਾਜ਼ਾ ਨਹੀਂ ਲੱਭਾਂਗੇ? ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇੰਡੀਵਿਜੂਅਲ ਗੱਲਬਾਤ 'ਚ, ਬੀਜੇਪੀ ਦੀ ਮੁੱਖ ਭੂਮਿਕਾ ਚੌਕੀਦਾਰ ਦੀ ਆ, ਖੁਦ ਵੀ ਜਾਗਦੇ ਰਹਿਣਾ, ਪੰਜਾਬੀਆਂ ਨੂੰ ਵੀ ਜਗਾ ਕੇ ਰੱਖਣਾ, ਕਿਉਂਕਿ ਇਹ ਖੁਰਾਬਾਤੀ ਲੋਕ ਨੇ ਜਿਹੜੇ ਇਸ ਲਈ ਮੇਰਾ Punjab ਚਲਾ ਰਹੇ ਨੇ ਇੱਥੇ ਆ ਕੇ। ਇਹ ਕੋਈ ਖੁਰਾਬਾਤ ਨਾ ਕਰਨ, ਇਹ Punjab ਨੂੰ ਲੁੱਟਣ ਦਾ ਕੋਈ ਤਰੀਕਾ ਹੋਰ ਨਾ ਲੱਭਣ। ਇਹਦੇ ਲਈ Punjab ਨੂੰ ਜਾਗਦੇ ਰਹਿਣਾ ਪੈਣਾ, ਬੀਜੇਪੀ ਨੂੰ ਆਪਣੀ ਭੂਮਿਕਾ ਅਦਾ ਕਰਦੇ ਰਹਿਣਾ ਪੈਣਾ। ਔਰ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਮਾਨ ਸਾਹਿਬ ਨੂੰ ਕਹਾਂਗਾ ਕਿ ਜਰਾ ਸਾਹਮਣੇ ਆ ਕੇ ਕਹਿਣ ਕਿ ਅਸੀਂ ਕੋਈ ਹੋਰ ਤਰੀਕਾ ਨਹੀਂ ਅਪਣਾਵਾਂਗੇ, ਨੋਟੀਫਿਕੇਸ਼ਨ ਕਦੋਂ ਕਰਾਂਗੇ, ਉਹ ਜਾਣਕਾਰੀਆਂ ਦੇਣ ਨਾ ਕਿ ਇੱਕ ਕਿਸਾਨ ਦੀ ਜ਼ਮੀਨ ਨਹੀਂ ਲਵਾਂਗੇ, ਬੋਲਣ। ਧੰਨਵਾਦ।